ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 4 ਦਿਨਾਂ ਦੀ ਗੱਲ ਕਰਾਂਗੇ। 28 ਜੁਲਾਈ ਦਾ ਅੱਜ ਦਿਨ ਹੈ ਤੇ 31 ਜੁਲਾਈ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸਵੇਰ ਦੇ ਲਗਭਗ 7:45 ਵਜੇ ਚੱਲੇ ਆ ਜੀ ਤੇ 28 ਜੁਲਾਈ ਦੀ ਅੱਜ ਸਵੇਰ ਹੈਗੀ ਆ। ਪੰਜਾਬ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਲਗਭਗ ਮੌਸਮ ਸਾਫ਼ ਹੈ। ਦੁਆਬੇ ਦੇ ਕੁਝ ਖੇਤਰ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਟੁੱਟਵੀਂ ਜਿਹੀ ਬੱਦਲਵਾਈ ਬਣੀ ਹੋਈ ਹੈ। ਕਿਤੇ ਕੁਝ ਖੇਤਰਾਂ ਦੇ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਹਲਕੀ ਜਿਹੀ ਪੰਜ ਸੱਤ ਕਣੀਆਂ ਡਿੱਗੀਆਂ ਨੇ ਸਵੇਰ ਤੋਂ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕੱਲ੍ਹ ਵੀਡੀਓ ਦੇ ਵਿੱਚ ਕਿ 28 ਤਰੀਕ ਤੋਂ ਲੈ ਕੇ 31 ਤਰੀਕ ਤੱਕ ਜਾਂ ਫਿਰ 1-2 ਅਗਸਤ ਤੱਕ ਇੱਕ ਮੀਂਹਾਂ ਦਾ ਦੌਰ ਲੱਗਣ ਜਾ ਰਿਹਾ, ਜਿਹੜਾ ਕਿ ਅੱਜ ਤੋਂ ਸ਼ੁਰੂ ਹੋ ਸਕਦਾ। ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ, ਜਿਹੜੇ ਕਿ ਲਗਭਗ ਕਹਿ ਲਈਏ ਕਿ ਪੰਜਾਬ ਦੇ 45-50% ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦਰਜ ਕਰਾ ਸਕਦੇ ਨੇ। ਇਹ ਦੌਰ ਅੱਜ ਤੋਂ ਵੀ ਲੱਗ ਸਕਦਾ, ਇਹ ਦੌਰ ਕੱਲ੍ਹ ਤੋਂ ਵੀ ਲੱਗ ਸਕਦਾ। ਆਸਾਰ ਅੱਜ ਤੋਂ ਵੀ ਨੇ। ਅੱਜ ਵੀ ਗਰਜ ਲਿਸ਼ਕ ਵਾਲੇ ਬੱਦਲ ਬਣਨਗੇ ਤੇ ਮੀਂਹ ਜਿਹੜੇ ਆ ਲੱਗਣਗੇ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਾਂ ਫਿਰ ਜਿਹੜੇ ਰੀਜਨ ਦੇ ਵਿੱਚ ਜ਼ਿਆਦਾ ਜਿਹੜੇ ਮੀਂਹ ਲੱਗਣ ਦੇ ਆਸਾਰ ਨੇ, ਉਹ ਮੋਟੇ ਤੌਰ 'ਤੇ ਆਪਾਂ ਦੇਖੀਏ ਤੇ ਜ਼ਿਆਦਾਤਰ ਜਿਹੜੇ ਆ ਪੁਆਧ ਖੇਤਰ, ਦੁਆਬੇ ਦੇ ਕੁਝ ਖੇਤਰ ਸ਼ਾਮਲ ਹੋ ਸਕਦੇ ਨੇ ਤੇ ਮਾਲਵੇ ਦੇ ਖੇਤਰ ਸ਼ਾਮਲ ਹੋ ਸਕਦੇ ਨੇ, ਕਿਉਂਕਿ ਇੱਕ ਜਿਹੜਾ ਅਪਰ ਏਅਰ ਸਰਕੂਲੇਸ਼ਨ ਬਣਨ ਜਾ ਰਿਹਾ, ਜਿਹੜਾ ਕਿ ਜਿਵੇਂ ਆਪਾਂ ਜਾਣਦੇ ਹਾਂ ਕਿ ਇੱਕ ਜਿਹੜਾ ਘੱਟ ਦਬਾਅ ਦਾ ਖੇਤਰ ਬੰਗਾਲ ਦੀ ਖਾੜੀ ਤੋਂ ਉੱਠ ਕੇ ਆ ਰਿਹਾ ਸੀ, ਉਹਦੇ ਸਦਕਾ ਇੱਕ ਜਿਹੜਾ ਅਪਰ ਏਅਰ ਸਰਕੂਲੇਸ਼ਨ ਦਿੱਲੀ, ਗੁਰੂਗ੍ਰਾਮ, ਨੋਇਡਾ ਜਾਂ ਕਹਿ ਲਈਏ ਰਾਜਸਥਾਨ ਦੇ ਦੱਖਣ ਪੂਰਬੀ ਖੇਤਰ, ਹਰਿਆਣੇ ਦੇ ਦੱਖਣ ਪੂਰਬੀ ਖੇਤਰਾਂ ਦੇ ਉੱਪਰ ਬਣਿਆ ਹੋਇਆ। ਇਹਦੀ ਜਿਹੜੀ ਘੁੰਮਣ ਘੇਰੀ ਹੋਏਗੀ, ਇਹਦੇ ਸਦਕਾ ਜਿਹੜੇ ਇਸ ਡਾਇਰੈਕਸ਼ਨ ਦੇ ਵਿੱਚ ਜਿਹੜੀ ਬੱਦਲਵਾਈ ਨੇ ਸਾਰੇ ਖੇਤਰ ਕਵਰ ਕਰਨੇ ਆ। ਇਹਦੇ ਵਿੱਚ ਪੰਜਾਬ ਦੇ ਵੀ ਮਾਲਵਾ ਖੇਤਰ, ਦੁਆਬਾ ਖੇਤਰ ਤੇ ਪੁਆਧ ਖੇਤਰ, ਇਹ ਸਾਰੇ ਕਵਰ ਹੋਣਗੇ ਤੇ ਇਹਨਾਂ ਦੇ ਵਿੱਚ ਜਿਹੜੇ ਆ ਮੀਂਹ ਲੱਗਣਗੇ। ਹਰਿਆਣੇ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ, ਇਸ ਲਈ ਹਰਿਆਣੇ ਦੇ ਇਕੱਲੇ ਇਕੱਲੇ ਜ਼ਿਲ੍ਹੇ ਦੀ ਗੱਲ ਕਰਨ ਦੀ ਕੋਈ ਜ਼ਰੂਰਤ ਨਹੀਂ ਆ। ਉੱਤਰਾਖੰਡ ਦੇ ਵਿੱਚ ਮੀਂਹ ਤਾਬੜਤੋੜ ਲੱਗਣਗੇ। ਹਿਮਾਚਲ ਦੇ ਵਿੱਚ ਵੀ ਤਾਬੜਤੋੜ ਮੀਂਹ ਲੱਗਣਗੇ ਅਗਲੇ 3-4 ਦਿਨਾਂ ਦੇ ਵਿੱਚ। ਜੰਮੂ ਦੇ ਕੁਝ ਖੇਤਰ ਸ਼ਾਮਲ ਹੋ ਸਕਦੇ ਨੇ। ਪੰਜਾਬ ਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਲੁਧਿਆਣਾ, ਪਟਿਆਲਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ, ਇੱਥੇ ਜਿਹੜੇ ਆ ਭਾਰੀ ਮੀਂਹ ਦੀ ਉਮੀਦ ਆ ਅਗਲੇ 3-4 ਦਿਨਾਂ ਦੇ ਵਿੱਚ। ਹੋ ਸਕਦਾ ਇੱਕ ਅੱਧੇ ਦਿਨ ਮੀਂਹ ਪੈਣ, ਹੋ ਸਕਦਾ ਇੱਕ ਦੋ ਦਿਨ ਬੈਕ ਟੂ ਬੈਕ ਮੀਂਹ ਲੱਗਣ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ। ਇਸ ਤੋਂ ਇਲਾਵਾ ਬਠਿੰਡਾ ਹੋ ਗਿਆ, ਫਾਜ਼ਿਲਕਾ, ਮਲੇਰਕੋਟਲਾ, ਸੰਗਰੂਰ, ਬਰਨਾਲਾ, ਮਾਨਸਾ ਜਾਂ ਫਿਰ ਹੋਰ ਪਿੱਛੇ ਜਾਈਏ ਤਾਂ ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਮੁਕਤਸਰ ਸਾਹਿਬ, ਮਲੋਟ ਤੇ ਫਾਜ਼ਿਲਕਾ ਤੇ ਅਬੋਹਰ, ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਤਾਂ ਅੱਗੇ ਜ਼ਿਲ੍ਹੇ ਪੈਂਦੇ ਆ, ਯਾਨੀ ਕਿ ਸੰਗਰੂਰ, ਮਲੇਰਕੋਟਲਾ, ਬਰਨਾਲਾ ਤੇ ਮਾਨਸਾ। ਮਾਨਸੇ ਜ਼ਿਲ੍ਹੇ ਨੂੰ ਆਪਾਂ ਛੱਡ ਦਿੰਦੇ ਹਾਂ। ਸੰਗਰੂਰ ਤੇ ਮਲੇਰਕੋਟਲਾ ਤੇ ਬਰਨਾਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੇ ਆਸਾਰ ਨੇ। ਮਾਨਸੇ ਤੋਂ ਪਿੱਛੇ ਆਪਾਂ ਨੂੰ ਜਾਵਾਂਗੇ, ਜਿੰਨੇ ਵੀ ਜ਼ਿਲ੍ਹੇ ਆ, ਬਠਿੰਡਾ ਹੋ ਗਿਆ, ਫਾਜ਼ਿਲਕਾ, ਅਬੋਹਰ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਢੁਕਵੇਂ ਮੀਂਹ ਦੇ ਆਸਾਰ ਹੋਣਗੇ ਬੱਦਲਵਾਈ ਦੇ ਨਾਲ ਅਗਲੇ 3-4 ਦਿਨਾਂ ਦੇ ਵਿੱਚ। ਹੋ ਸਕਦਾ ਅੱਜ ਮੀਂਹ ਲੱਗਣ, ਹੋ ਸਕਦਾ ਕੱਲ੍ਹ ਲੱਗਣ, ਹੋ ਸਕਦਾ ਪਰਸੋਂ ਲੱਗਣ।
ਇਸ ਤੋਂ ਇਲਾਵਾ ਜੇਕਰ ਮਾਝੇ ਦੀ ਗੱਲ ਕਰਦੇ ਹਾਂ ਜੀ, ਗੁਰਦਾਸਪੁਰ ਦੇ ਲਗਭਗ ਸਾਰੇ ਖੇਤਰ, ਪਠਾਨਕੋਟ ਦੇ ਸਾਰੇ ਖੇਤਰ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵੀ ਕੁਝ ਖੇਤਰ ਸ਼ਾਮਲ ਹੋ ਸਕਦੇ ਨੇ, ਜਿੱਥੇ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਲੱਗ ਸਕਦੇ ਨੇ ਅਗਲੇ 3-4 ਦਿਨਾਂ ਦੇ ਵਿੱਚ। ਹੋ ਸਕਦਾ ਬੈਕ ਟੂ ਬੈਕ ਲੱਗਣ, ਹੋ ਸਕਦਾ ਇੱਕ ਦੋ ਦਿਨ ਹੀ ਲੱਗਣ। ਸੋ ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ ਜੀ। ਮੋਗਾ ਜ਼ਿਲ੍ਹਾ ਰਹਿ ਗਿਆ, ਮੋਗੇ ਜ਼ਿਲ੍ਹੇ ਦੇ ਵਿੱਚ ਵੀ ਮੀਂਹ ਦੇ ਆਸਾਰ ਬਣੇ ਹੋਏ ਨੇ। ਕਿਤੇ ਨਾ ਕਿਤੇ ਤੇਜ਼ ਛਰਾਟੇ ਲੱਗ ਸਕਦੇ ਨੇ, ਪਰ ਉੱਦਾਂ ਦਾ ਮੀਂਹ ਨਹੀਂ ਲੱਗੇਗਾ ਜਿਵੇਂ ਪਿੱਛੇ 3-4 ਦਿਨ ਪਹਿਲਾਂ ਦਰਜ ਹੋਇਆ, ਜਿਹੜਾ ਕਿ ਹੜ੍ਹ ਵਾਲਾ ਮਾਹੌਲ ਮੋਗੇ ਜ਼ਿਲ੍ਹੇ ਦੇ ਵਿੱਚ ਬਣਾਤਾ ਸੀ। ਉੱਦਾਂ ਦੇ ਮੀਂਹ ਘੱਟ ਲੱਗਣ ਦੇ ਆਸਾਰ ਨੇ। ਸੋ ਇਸ ਤੋਂ ਇਲਾਵਾ ਰਾਜਸਥਾਨ ਦੇ ਉੱਤਰੀ ਜ਼ਿਲ੍ਹੇ ਜੀ, ਜਿਨ੍ਹਾਂ ਦੇ ਵਿੱਚ ਸ਼੍ਰੀ ਗੰਗਾ ਨਗਰ ਹੋ ਗਿਆ, ਹਨੂੰਮਾਨਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ, ਸੂਰਤਗੜ੍ਹ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਵੀ ਟੁੱਟਵੇਂ ਮੀਂਹ ਲੱਗ ਸਕਦੇ ਨੇ, ਕਿਉਂਕਿ ਜਿਹੜਾ ਕੰਮ ਹੈ ਉਹ ਮੂਹਰੇ ਜ਼ਿਆਦਾ ਹੋਏਗਾ, ਯਾਨੀ ਕਿ ਉੱਤਰ ਪੂਰਬੀ ਜਿਹੜੇ ਦੱਖਣ ਪੂਰਬੀ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਜ਼ਿਆਦਾ ਮੀਂਹ ਦੇ ਆਸਾਰ ਨੇ। ਜਿਹੜਾ ਚੂਰੂ ਸ਼ਹਿਰ ਹੈ, ਚੂਰੂ ਸ਼ਹਿਰ ਦੇ ਨਾਲ ਜਿਹੜੇ ਹਲਕੇ ਆ, ਜ਼ਿਲ੍ਹੇ ਆ, ਨੋਹਰ ਹੋ ਗਿਆ, ਭਾਦਰਾ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਤਕੜੇ ਮੀਂਹ ਲੱਗਣਗੇ ਰਾਜਸਥਾਨ ਦੇ। ਔਰ ਜਿਹੜੇ ਹਰਿਆਣੇ ਦੇ ਦੱਖਣ ਪੂਰਬੀ ਜ਼ਿਲ੍ਹੇ ਆ, ਜਿਨ੍ਹਾਂ ਦੇ ਵਿੱਚ ਮਹਿੰਦਰਗੜ੍ਹ, ਰੇਵਾੜੀ, ਰੋਹਤਕ, ਜੀਂਦ, ਝੱਜਰ, ਭਵਾਨੀ ਔਰ ਇੱਧਰ ਆ ਜੀ ਆਪਾਂ ਕਰਨਾਲ, ਸੋਨੀਪਤ, ਪਾਣੀਪਤ, ਇਹਨਾਂ ਖੇਤਰਾਂ ਦੇ ਵਿੱਚ ਵੀ ਭਾਰੀ ਮੀਂਹ ਦੀ ਉਮੀਦ ਆ ਅਗਲੇ 3-4 ਦਿਨਾਂ ਦੇ ਵਿੱਚ। ਸੋ ਇਹ ਆ ਜੀ ਸਾਰੀ ਕਹਾਣੀ। ਅਗਲੇ 3-4 ਦਿਨ ਮੀਂਹ ਲੱਗਣਗੇ ਤੇ ਅੱਜ ਤੋਂ ਦੌਰ ਜਿਹੜਾ ਸ਼ੁਰੂ ਹੋਣ ਜਾ ਰਿਹਾ। ਮੋਟੇ ਤੌਰ 'ਤੇ ਜੇਕਰ ਆਪਾਂ ਗੱਲ ਕਰਦੇ ਹਾਂ, 28 ਤਰੀਕ ਤੋਂ ਲੈ ਕੇ 31 ਤਰੀਕ ਤੱਕ ਜਾਂ ਇਸ ਤੋਂ ਵੀ ਅੱਗੇ ਵੱਧ ਜਾਂਦੇ ਹਾਂ, 1-2 ਅਗਸਤ ਤੱਕ ਮੀਂਹ ਦੇ ਆਸਾਰ ਜਿਹੜੇ ਆ ਬਣ ਗਏ ਨੇ। ਇਹ ਮੀਂਹ ਅੱਜ ਤੋਂ ਵੀ ਸ਼ੁਰੂ ਹੋ ਸਕਦੇ ਨੇ, ਅੱਜ ਵੀ ਘੱਟ ਖੇਤਰੀ ਕਾਰਵਾਈਆਂ ਹੋ ਸਕਦੀਆਂ ਨੇ, ਕੱਲ੍ਹ ਨੂੰ ਹੋਰ ਜ਼ਿਆਦਾ ਹੋਣਗੇ, ਪਰਸੋਂ ਹੋਰ ਜ਼ਿਆਦਾ ਹੋਣਗੇ। ਇੱਦਾਂ 30-31 ਤਰੀਕ ਤੱਕ ਪੰਜਾਬ ਹੋ ਗਿਆ, ਹਰਿਆਣਾ ਸਾਰਾ, ਪੰਜਾਬ ਸਾਰਾ ਔਰ ਹਿਮਾਚਲ, ਉੱਤਰਾਖੰਡ ਤੇ ਜੰਮੂ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣ ਜਾ ਰਹੇ ਨੇ। ਬਾਕੀ ਜਿਹੜੇ ਥੱਲੇ ਸੂਬੇ ਪੈਂਦੇ ਆ, ਮੱਧ ਪ੍ਰਦੇਸ਼ ਹੋ ਗਿਆ, ਰਾਜਸਥਾਨ ਹੋ ਗਿਆ, ਬਿਹਾਰ ਹੋ ਗਿਆ, ਝਾਰਖੰਡ ਹੋ ਗਿਆ, ਯੂਪੀ ਦੇ ਪੱਛਮੀ ਭਾਗ ਹੋ ਗਏ, ਪੂਰਬੀ ਭਾਗ ਹੋ ਗਏ, ਇਹਨਾਂ ਸਾਰੇ ਸੂਬਿਆਂ ਦੇ ਵਿੱਚ ਤਕੜੇ ਮੀਂਹ ਲੱਗਣਗੇ, ਕਿਉਂਕਿ ਜਿਹੜਾ ਸਰਕੂਲੇਸ਼ਨ ਬਣਿਆ ਹੋਇਆ ਉਹ ਦਿੱਲੀ, ਗੁਰੂਗ੍ਰਾਮ, ਨੋਇਡਾ, ਮੱਧ ਪ੍ਰਦੇਸ਼, ਯੂਪੀ ਦੇ ਪੱਛਮੀ ਖੇਤਰ, ਹਰਿਆਣੇ ਦੇ ਉੱਪਰ ਬਣਿਆ ਹੋਇਆ। ਸੋ ਇਹਨਾਂ ਸਾਰੇ ਸੂਬਿਆਂ ਦੇ ਵਿੱਚ ਭਾਰੀ ਮੀਂਹ ਦੇ ਆਸਾਰ ਜਿਹੜੇ ਆ ਬਣ ਗਏ ਨੇ। ਸੋ ਇਹ ਸਾਰੀ ਕਹਾਣੀ ਜੀ ਚੱਲਦੀ ਰਹਿਣੀ ਆ ਅਗਲੇ 4-5 ਦਿਨ। ਮੀਂਹ ਜਿਵੇਂ ਕਿ ਤੁਹਾਨੂੰ ਅਸੀਂ ਦੱਸਿਆ, ਅਗਲੇ 4-5 ਦਿਨਾਂ ਦੇ ਵਿੱਚ ਇੱਕ ਅੱਧੇ ਦਿਨ ਜਾਂ ਫਿਰ ਇੱਕ ਦੋ ਦਿਨਾਂ ਦੇ ਵਿੱਚ ਵਕਫੇ ਨਾਲ ਲੱਗ ਸਕਦੇ ਨੇ। ਜੇਕਰ ਅੱਜ ਨਹੀਂ ਦਰਜ ਹੁੰਦੇ ਤਾਂ ਕਮੈਂਟ ਦੇ ਵਿੱਚ ਇਹ ਨਹੀਂ ਕਹਿਣਾ ਕਿ ਅੱਜ ਵੀ ਮੀਂਹ ਸਾਡੇ ਲੱਗੇ ਨਹੀਂ, ਤੁਸੀਂ ਕਿਹਾ ਸੀ ਮੀਂਹ ਲੱਗਣਗੇ। ਅਸੀਂ ਸਪਸ਼ਟ ਤੌਰ 'ਤੇ ਤੁਹਾਨੂੰ ਇਹ ਕਹਿ ਰਹੇ ਹਾਂ, ਅਗਲੇ 4-5 ਦਿਨ ਯਾਨੀ ਕਿ 31 ਤਰੀਕ ਤੱਕ, ਅੱਜ 28 ਤਰੀਕ ਹੈ, 31 ਤਰੀਕ ਤੱਕ ਤੁਹਾਡੇ ਕੋਲ ਮੀਂਹ ਪਹੁੰਚਣਗੇ। ਹੋ ਸਕਦਾ ਹੈ ਕੁਛ ਖੇਤਰਾਂ ਦੇ ਵਿੱਚ ਟਾਵੇਂ ਟਾਵੇਂ ਮੀਂਹ ਪਹੁੰਚਣ, ਹੋ ਸਕਦਾ ਕੁਛ ਖੇਤਰਾਂ ਦੇ ਵਿੱਚ ਅਤੀ ਭਾਰੀ ਮੀਂਹ ਇੱਕੋ ਹੀ ਥਾਂ 'ਤੇ ਡਿੱਗ ਜਾਣ, ਕਿਉਂਕਿ ਮੋਇਸਚਰ ਬਣਿਆ ਹੋਇਆ, ਜਿਹੜਾ ਹਵਾ ਦੇ ਵਿੱਚ ਨਮੀ, ਭਾਰੀ ਨਮੀ ਇਸ ਵੇਲੇ ਮੌਜੂਦ ਹੈ, ਉਹਨੂੰ ਵਰਤਣ ਲਈ ਜਿਹੜਾ ਸਰਕੂਲੇਸ਼ਨ ਬਣ ਗਿਆ ਅਤੇ ਜਦੋਂ ਭਾਰੀ ਮੀਂਹ ਲੱਗਣਗੇ ਤਾਂ ਉਹ ਕੁਛ ਖੇਤਰਾਂ ਦੇ ਵਿੱਚ ਅਤੀ ਭਾਰੀ ਵੀ ਹੋ ਸਕਦੇ ਨੇ, ਕੁਛ ਖੇਤਰਾਂ ਦੇ ਵਿੱਚ ਦਰਮਿਆਨੇ ਵੀ ਹੋ ਸਕਦੇ ਨੇ। ਇਜਾਜ਼ਤ ਦਿਓ, ਧੰਨਵਾਦ।